ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਏਐਲ ਕੱਕੜ, ਅਮਰੁੱਲਾ ਕੱਕੜ ਮੇਰਾ ਨਾਮ ਹੈ, ਫਿਰੋਜ਼ਪੁਰ ਦਾ ਰਹਿਣ ਵਾਲਾ। ਇੱਥੇ ਅਸੀਂ ਹੈਰੀਟੇਜ ਸਾਡੀ ਕੰਪਨੀ ਦਾ ਨਾਮ ਇੰਡੀਅਨ ਕਾਰਨੀਵਲ। ਅਸੀਂ ਏਅਰਲਾਈਨਸ ਸਿੰਗਾਪੁਰ ਏਅਰਲਾਈਨ ਲੈ ਕੇ ਆਏ ਹਾਂ ਪਬਲਿਕ ਵਾਸਤੇ। ਹੋਰ ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ, ਫੈਂਸੀ ਹੈਗੇ, ਫਰਨੀਚਰ ਹੈਗੇ ਨੇ, ਮਦਰਾਸ ਦੇ ਵੀ ਹੈਗੇ ਨੇ।
ਦੁਕਾਨਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਇੱਥੇ ਆਪਣੇ?
ਦੁਕਾਨਾਂ ਤਕਰੀਬਨ 80 ਦੇ ਕਰੀਬ ਹੈ ਜੀ।
ਠੀਕ ਹੈ।
ਸਾਰੀਆਂ ਨਾ 80 ਦੇ ਕਰੀਬ ਟੋਟਲ ਦੁਕਾਨਾਂ ਹੈ।
ਦੇਖੋ, ਬਠਿੰਡਾ ਦੇ ਵਿੱਚ ਮੇਲੇ ਤਾਂ ਕਾਫੀ ਲੱਗਦੇ ਨੇ ਤੇ ਲੱਗਦੇ ਵੀ ਰਹਿਣਗੇ, ਬਹੁਤ ਪਹਿਲਾਂ ਵੀ ਲੱਗ ਚੁੱਕੇ ਨੇ।
ਹਾਂਜੀ। ਹਾਂਜੀ।
ਇਸ ਮੇਲੇ ਦੇ ਵਿੱਚ ਕੀ ਖਾਸੀਅਤ ਹੈ ਤੁਹਾਡੇ ਕੋਈ?
ਖਾਸੀਅਤ ਜਿਵੇਂ ਅਸੀਂ ਇਹ ਲੈ ਕੇ ਆਏ, ਜਹਾਜ਼ ਲੈ ਕੇ ਆਏ ਹੈਗੇ, ਨਵੀਂ ਆਈਟਮ ਹੈਗੀ ਹੈ, ਇੱਕ ਦੋ ਆਈਟਮਾਂ ਸੈਲਫੀਆਂ। ਅੱਜ ਤੱਕ ਕਿਸੇ ਮੇਲੇ 'ਚ ਵੀ ਸੈਲਫੀ ਨਹੀਂ ਲੱਗੀ ਫੋਟੋਆਂ ਖਿਚਾਉਣ ਵਾਸਤੇ। ਸਾਡੇ ਗੇਟ ਤੋਂ ਬਾਹਰ ਹੋ ਜਾਓ, ਅੰਦਰ ਸ਼ੁਰੂ ਤੋਂ ਲੈ ਕੇ ਜਿੱਥੇ ਮਰਜ਼ੀ ਫੋਟੋ ਖਿਚਾਓ। ਸ਼ਾਮ ਨੂੰ ਰੰਗਦਾਰ ਲਾਈਟਾਂ ਜਗਦੀਆਂ, ਜਿਹੜੀਆਂ ਕਿ ਦੇਖਣ ਦੇ ਕਾਬਲ ਹੈ ਸੈਲਫੀਆਂ ਦੇ ਉੱਪਰ ਹੀ। ਸਭ ਤੋਂ ਵੱਡਾ ਹੈ ਜੀ ਕੈਮਲ ਰਾਈਡ ਹੈਗੇ ਨੇ, ਝੂਲੇ ਤਾਂ ਆਮ ਹੀ ਹੈਗੇ ਨੇ ਜੀ। ਦੁਕਾਨਦਾਰ ਦਾ ਖਾਣ ਪੀਣ ਦਾ ਇੰਤਜ਼ਾਮ ਬਹੁਤ ਅੱਛਾ ਹੈ, ਸਾਫ਼ ਸਫਾਈ ਹੈਗੀ ਹੈ।
ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲਣਾ ਮੇਲਾ?
ਇਹ ਆਪਣਾ ਹੀ 1 ਜਨਵਰੀ ਤੱਕ ਚੱਲਣਾ ਜੀ। ਟਾਈਮ ਸਾਡਾ ਜਿਹੜਾ ਹੈਗਾ ਜੀ 12 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
ਇਹ ਬਠਿੰਡੇ ਦੇ ਵਿੱਚ ਤੁਹਾਡਾ ਪਹਿਲਾ ਮੇਲਾ ਜਾਂ ਤੁਸੀਂ ਪਹਿਲਾਂ ਵੀ ਲਗਾਉਂਦੇ ਰਹੇ?
ਅੱਗੇ ਪਹਿਲਾਂ ਵੀ ਲਾਉਂਦੇ ਰਹੇ ਇੱਥੇ ਜੀ। ਅਸੀਂ ਸਭ ਤੋਂ ਪਹਿਲਾਂ ਸਰਸ ਮੇਲਾ ਲਾਇਆ ਸੀ 16 'ਚ ਇੱਥੇ। ਉਸ ਤੋਂ ਬਾਅਦ 2 ਸਾਲ ਪਹਿਲਾਂ ਵੀ ਇੱਥੇ ਲਾ ਕੇ ਗਏ ਹੈਗੇ ਬਾਂਸਲ ਸਾਹਿਬ ਨਾਲ। ਹੋਰ ਵੀ ਸਾਡੇ ਦੋ ਤਿੰਨ ਮੇਲੇ ਅਸੀਂ ਲਾਏ ਨੇ। ਉਸ ਤੋਂ ਪਹਿਲਾਂ ਵੀ ਆਰਮੀ 'ਚ ਵੀ ਕੰਮ ਕਰਦੇ ਰਹੇ ਹਾਂ। ਸਾਡੇ ਹੱਥਾਂ 'ਤੇ ਚੱਲਦਾ। ਹੁਣ ਸਾਡਾ ਪਟਿਆਲਾ ਚੱਲ ਰਿਹਾ ਹੈਗਾ, ਕੱਲ੍ਹ ਤਾਂ ਚਾਲੂ ਕੀਤਾ ਹੈਗਾ, ਪਟਿਆਲਾ ਵੀ ਲਾ ਰਹੇ ਹਾਂ। ਅਸੀਂ ਪੰਜਾਬ 'ਚ ਖੇਡਦੇ ਹਾਂ, ਬਾਹਰ ਨਹੀਂ ਅਸੀਂ ਜਾਂਦੇ।
ਜੇ ਆਪਾਂ ਗੱਲ ਕਰੀਏ ਮੇਲਿਆਂ ਦੇ ਉੱਤੇ ਇੱਕ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ, ਤੇ ਜਿਹੜਾ ਉਹ ਖਰਚਾ ਦਾ ਜਿਹੜਾ ਐਡਜਸਟਮੈਂਟ ਹੈ ਉਹ ਕਿਸ ਤਰੀਕੇ ਨਾਲ ਤੁਸੀਂ ਕਰਦੇ ਹੋ?
ਉਹ ਇਸ ਤਰ੍ਹਾਂ ਹੀ ਕੁਛ ਅਸੀਂ ਦੁਕਾਨਦਾਰਾਂ ਤੋਂ ਲੈਂਦੇ ਹਾਂ, ਕੁਛ ਅਸੀਂ ਟਿਕਟ ਲਾਉਂਦੇ ਹਾਂ, ਇਸ ਤਰ੍ਹਾਂ ਕਰਨਾ ਪੈਂਦਾ। ਜੇ ਮੇਲਾ ਚੱਲ ਜਾਂਦਾ ਚਾਰ ਪੈਸੇ ਬਚ ਜਾਂਦੇ, ਜੇ ਨਹੀਂ ਚੱਲਦਾ ਚਾਰ ਪੈਸੇ ਘੱਟ ਜਾਂਦੇ। ਇਹ ਤਾਂ ਰਿਸਕ ਤਾਂ ਲੈਣਾ ਹੀ ਪੈਂਦਾ। ਖੇਤੀ ਵਾਲਾ ਹੀ ਹਿਸਾਬ ਹੈ ਜੀ। ਜੇ ਖੇਤੀ ਚੰਗੀ ਹੋਈ ਤਾਂ ਪੈਸੇ ਆ ਗਏ, ਮਾੜੀ ਹੋਵੇ ਤਾਂ ਨੁਕਸਾਨ ਹੋ ਗਿਆ।
ਹੋਰ ਕੋਈ ਬਠਿੰਡਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ ਜੀ, ਬਠਿੰਡਾ ਵਾਸੀਆਂ ਵਾਸਤੇ ਧੁੰਮ ਧਮਾ ਕੇ ਆਓ, ਸਾਡੇ ਹੌਸਲੇ ਵਧਾਓ, ਮੇਲੇ ਨੂੰ ਦੇਖੋ, ਰੌਣਕ ਵਧੇਗੀ। ਤੁਹਾਡੇ ਦੇ ਸਿਰ ਦੇ ਉੱਪਰ ਹੀ ਸਾਡੇ ਮੇਲੇ ਨੇ। ਜੇ ਪਬਲਿਕ ਆਏਗੀ ਤੇ ਹਾਂਜੀ।
ਹਾਂਜੀ ਸਰ, क्या नाम है अपना? मेले में आए हो?
<clears throat> मेरा नाम है चिराग शर्मा।
कहाँ से आए हो?
मैं आया हूँ दिल्ली से।
कैसा लग रहा है आपको?
बढ़िया, अच्छा अच्छा एक्सपीरियंस है। हमने काफ़ी सारे झूले भी झूले। अपना तरह का एक अलग तरह का एक्सपीरियंस है, अच्छा लगा हमें।
और दिल्ली में ऐसे मेले लगते हैं क्या पंजाब में?
जी सर, इससे बड़े बड़े लगते हैं।
हैं, लगते हैं?
इससे बड़े मेले लगते हैं जी।
अच्छा।
हाँ जी।
इस मेले बारे में क्या कहना चाहोगे?
इस मेले में सर ये खासियत है कि एज़ कम्पेयर टू दिल्ली यहाँ पे थोड़ा मेरे को रेट रीजनेबल लगे <clears throat> और क्राउड थोड़ा अभी इस टाइम पे कम है, हो सकता है शाम को आए, क्योंकि नौकरी पेशे वाले लोगों को दिन में टाइम कम ही मिलता है।
हाँ, वो तो।
<laughs> जी।
ਹਾਂਜੀ ਵੀਰ ਜੀ, ਆਪਣਾ ਕੀ ਨਾਮ ਹੈ? ਤੁਸੀਂ ਕੀ ਕਹਿਣਾ ਚਾਹੋਗੇ, ਮੇਲੇ 'ਚ ਆਏ ਹੋ?
ਮੇਰਾ ਨਾਮ ਭਾਈ ਵਿਸ਼ਾਲ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਇਸ ਮੇਲੇ 'ਚ ਆ ਕੇ ਬਹੁਤ ਵਧੀਆ ਲੱਗਾ, ਬਹੁਤ ਮਜ਼ਾ ਆ ਰਿਹਾ। ਅਸੀਂ ਦੋ ਤਿੰਨ ਝੂਲਿਆਂ ਦੇ ਝੂਟੇ ਵੀ ਲਏ ਆ, ਆਪਣਾ ਊਠ 'ਤੇ ਸਵਾਰੀ ਵੀ ਕੀਤੀ ਆ, ਪਲੱਸ ਗੰਨ ਦੇ ਨਾਲ ਆਪਾਂ ਨਿਸ਼ਾਨੇ ਲਾਏ। ਇਸ ਤੋਂ ਪਲੱਸ ਹੋਰ ਵੀ ਕਈ ਦੇਖਣ ਨੂੰ ਚੀਜ਼ਾਂ ਹੈਗੀਆਂ ਵਾ। ਮੈਂ ਤਾਂ ਇਸ ਲਈ ਸਾਰੇ ਪੰਜਾਬ ਵਾਸੀਆਂ ਨੂੰ ਕਹੂੰਗਾ ਕਿ ਇੱਕ ਵਾਰੀ ਆਓ, ਘੁੰਮੋ ਫਿਰੋ, ਇੰਜੋਏ ਕਰੋ, ਤਾਂ ਲਾਈਫ ਦਾ ਫੇਰ ਹੀ ਪਤਾ ਲੱਗਦਾ ਵਾ। ਖਾਲੀ ਕੰਮ ਕਾਰ ਕਰਦੇ ਕਰਦੇ ਬੰਦਾ ਲਾਈਫ ਨਹੀਂ ਜੀ ਸਕਦਾ। ਆਪਣਾ ਇੰਜੋਇਮੈਂਟ ਕਰੋ, ਨਜ਼ਾਰੇ ਨਾਲ ਲਓ ਬਸ।
अब माइक चेक, मैं सिर्फ माइक पे नहीं बोलता, जो माइक पे मैं बोला वो ऑन साइट पे भी होता। धोबी घाट वाले रैपर जिनसे माइक पे दे धोखा, EMI काम में फिर कहाँ से ये रोकड़ा।
Reporting manager. Video.